ਤੇ ਦੱਸ ਦਈਏ ਕਿ ਜਿਸ ਤਰ੍ਹਾਂ ਖੇਡਾਂ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਅੱਜ ਸਵੇਰੇ ਵੀ NBA ਦੇ ਪਲੇਅਰ ਸਾਡੇ ਅਦਾਰੇ ਦੇ ਵਿੱਚ ਪਹੁੰਚੇ ਹੋਏ ਸੀ, ਬਹੁਤ ਸਾਰੇ ਨੌਜਵਾਨ ਬੱਚੇ ਬੱਚੀਆਂ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਹੋਏ ਸੀਗੇ। ਤੇ ਹੁਣ ਅਗਾਂਹ ਵਾਲੀ ਜਾਣਕਾਰੀ ਵੀ ਖੇਡਾਂ ਦੇ ਨਾਲ ਸੰਬੰਧਿਤ ਆ, ਕਿਉਂਕਿ ਸਾਡੀ ਮਾਪੇ ਹੋਣ ਦੇ ਨਾਤੇ ਸਾਰਿਆਂ ਦੀ ਕੋਸ਼ਿਸ਼ ਹੁੰਦੀ ਹੈ ਕਿ ਬੱਚੇ ਕਿਸੇ ਨਾ ਕਿਸੇ ਤਰੀਕੇ ਕਿਸੇ ਕੰਸਟਰਕਟਿਵ ਕੰਮ ਦੇ ਵਿੱਚ ਜ਼ਰੂਰ ਸ਼ਾਮਿਲ ਹੋਣ, ਤੇ ਖੇਡਾਂ ਤੋਂ ਹੋਰ ਵਧੀਆ ਵਿਧੀ ਕੀ ਹੋ ਸਕਦੀ ਹੈ। ਤੇ ਅੱਜ ਸਾਡੇ ਲਈ ਬੜੇ ਮਾਣ ਦੀ ਗੱਲ ਆ, ਕਿਉਂਕਿ ਨਿਊਟਨ Tennis ਕਲੱਬ, ਇਸ ਕਲੱਬ ਦੇ ਵਿੱਚੋਂ ਦੋ ਬੜੀਆਂ ਵਧੀਆ ਸ਼ਖਸੀਅਤਾਂ ਸਾਡੇ ਵਿਹੜੇ ਦੇ ਵਿੱਚ ਪਹੁੰਚੀਆਂ ਤੇ ਬਹੁਤ ਸਾਰੀਆਂ ਜਾਣਕਾਰੀਆਂ ਲੈ ਕੇ, ਕਿਉਂਕਿ ਤੁਹਾਡੇ ਸਾਰਿਆਂ ਦੇ ਵਾਸਤੇ ਨਾ ਇਹ ਬੜੀ ਖੁਸ਼ੀ ਵਾਲੀ ਗੱਲ ਆ ਕਿ ਨਿਊਟਨ Tennis ਕਲੱਬ ਵੱਲੋਂ ਇੱਕ ਟੂਰਨਾਮੈਂਟ ਕਰਾਇਆ ਜਾ ਰਿਹਾ ਤੇ ਉਸ ਦੇ ਬਾਬਤ ਤੇ ਉਸ ਦੇ ਵਿੱਚ ਕੀ ਕੀ ਹੋਊਗਾ, ਇਨਾਮ ਕਿਹੜੇ-ਕਿਹੜੇ ਹੋਣਗੇ, ਉਸ ਦੇ ਬਾਬਤ ਜਾਣਕਾਰੀਆਂ ਲੈ ਕੇ ਸਾਡੇ ਕੋਲ ਮਹਿਮਾਨ ਪਹੁੰਚੇ ਆ। ਤੇ ਆਓ ਫਿਰ ਇੱਕ ਇੱਕ ਕਰਕੇ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਪਵਨਦੀਪ ਸਾਹਨੀ ਜੀ, ਜੋ ਕਿ ਜੂਨੀਅਰ ਪ੍ਰੋਗਰਾਮ ਡਾਇਰੈਕਟਰ ਨੇ ਨਿਊਟਨ Tennis ਕਲੱਬ ਦੇ ਵਿੱਚ। ਪਵਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਬਹੁਤ ਲਵੀ ਜੀ, ਤੁਹਾਨੂੰ ਤੇ ਤੁਹਾਡੇ ਸੁਣਦੇ ਹੋਏ ਸਾਰੇ ਸਰੋਤਿਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ ਪਵਨ ਜੀ, ਬਹੁਤ ਸੋਹਣੀ ਤੁਸੀਂ ਇਹ ਜਿਹੜਾ ਪ੍ਰੋਗਰਾਮ ਆ ਉਹ ਆਰਗੇਨਾਈਜ਼ ਕੀਤਾ ਆ, ਜਿਹੜਾ ਕਿ ਤੁਹਾਡੇ Tennis ਕਲੱਬ ਦੇ ਵਿੱਚੋਂ ਨਿਊਟਨ Tennis ਕਲੱਬ ਦੇ ਵੱਲੋਂ ਕੀਤਾ ਗਿਆ। ਇਹਦੇ ਬਾਬਤ ਤੁਸੀਂ ਜਾਣਕਾਰੀ ਜ਼ਰੂਰ ਦਿਓ ਕਿ ਇਹ ਕਲੱਬ, ਪਹਿਲੀ ਤਾਂ ਗੱਲ ਇਹੀ ਦੱਸੋ ਵੀ ਕਿਸ ਤਰ੍ਹਾਂ ਇਹ ਸਬੱਬ ਬਣਿਆ ਵੀ ਇਹ ਕਲੱਬ ਤੁਸੀਂ ਬਣਾਇਆ ਜਾਂ ਜਿਹੜੇ ਵੀ ਫਾਊਂਡਰ ਮੈਂਬਰਸ ਨੇ ਉਹਨਾਂ ਨੇ ਇਸ ਕਲੱਬ ਦੀ ਜਿਹੜੀ ਉਤਪਤੀ ਕੀਤੀ।
ਹਾਂਜੀ, ਇਹ ਕਲੱਬ ਹੋਂਦ ਦੇ ਵਿੱਚ ਆਇਆ 2019 ਦੇ ਵਿੱਚ ਜੀ। ਸਾਡੇ ਕਲੱਬ ਦੇ ਜਿਹੜੇ ਪ੍ਰਧਾਨ ਸਾਹਿਬ ਹੈਗੇ ਨੇ ਜਸਬੀਰ ਸਿੰਘ ਪੰਧੇਰ ਜੀ, ਇਹ ਉਹਨਾਂ ਦਾ ਸੁਪਨਾ ਸੀਗਾ ਜੀ ਇੱਕ Tennis ਕਲੱਬ ਕਿਉਂ ਨਾ ਸਾਡੀ ਕਮਿਊਨਿਟੀ ਵਿੱਚ ਤਿਆਰ ਕੀਤਾ ਜਾਵੇ, ਕਿਉਂਕਿ ਸਰੀ ਵਿੱਚ ਸਾਡੀ ਕਮਿਊਨਿਟੀ ਵਿੱਚ ਇਹੋ ਜਿਹਾ ਕੋਈ Tennis ਕਲੱਬ ਨਹੀਂ ਸੀਗਾ ਜੀ। ਅਤੇ ਨਿਊਟਨ ਐਥਲੈਟਿਕ ਪਾਰਕ ਵਿਖੇ ਕਾਫੀ Tennis ਕੋਰਟਸ ਹੈਗੇ ਨੇ ਜਿੱਥੇ ਕਾਫੀ ਸਾਰੇ ਪਲੇਅਰ ਖਿਡਾਰੀ ਖੇਡਦੇ ਹੁੰਦੇ ਸੀਗੇ ਅਤੇ ਉਹ ਵੀ ਆ ਕੇ ਖੇਡਦੇ ਸੀਗੇ ਆਪਣੇ ਸਾਥੀ ਪਲੇਅਰਾਂ ਦੇ ਨਾਲ। ਅਤੇ ਉਹਨਾਂ ਦੇ ਦਿਮਾਗ 'ਚ ਇਹ ਆਈਡੀਆ ਜਿਹਾ ਉਤਪਤ ਹੋਇਆ ਕਿ ਕਿਉਂ ਨਾ ਸਾਡੇ ਕਮਿਊਨਿਟੀ ਵਿੱਚ ਇੱਕ ਕਲੱਬ ਤਿਆਰ ਕੀਤਾ ਜਾਏ ਅਤੇ ਉਸ ਦਾ ਬੂਟਾ ਤਾਂ ਬੋਇਆ ਗਿਆ ਸੀਗਾ ਜੀ। ਅਤੇ ਤੁਹਾਨੂੰ ਸੁਣ ਕੇ ਬੜੀ ਖੁਸ਼ੀ ਹੋਏਗੀ ਜੀ, ਪਿਛਲੇ 6 ਸਾਲਾਂ ਦੇ ਵਿੱਚ ਇਸ ਕਲੱਬ ਨੇ ਉਹ ਮੁਕਾਮ ਹਾਸਲ ਕੀਤਾ ਹੈ ਜੋ ਕਿ ਬਾਕੀ ਜਿਹੜੇ ਐਸਟੈਬਲਿਸ਼ ਕਲੱਬਸ ਹੈਗੇ ਨੇ, ਜੋ 50 ਸਾਲ ਤੋਂ ਉੱਤੇ ਨੇ ਮੈਕਸੀਮਮ ਜਿਹੜੇ ਕਲੱਬਸ ਹੈਗੇ ਨੇ ਐਸਟੈਬਲਿਸ਼ ਨੇ, ਉਹਨਾਂ ਦੇ ਬਰਾਬਰ ਜਾ ਕੇ ਅੱਜ ਨਿਊਟਨ Tennis ਕਲੱਬ 6 ਸਾਲਾਂ ਦੇ ਵਿੱਚ ਹੀ ਖੜ੍ਹਾ ਹੋ ਗਿਆ ਹੈ ਜੀ।
ਵੰਡਰਫੁਲ।
ਅਤੇ ਜਦੋਂ ਸ਼ੁਰੂਆਤ ਹੋਈ ਸੀਗੀ ਜੀ ਤਾਂ ਜੀ 10-15 ਮੈਂਬਰ ਤੋਂ ਸ਼ੁਰੂਆਤ ਹੋਈ ਸੀਗੀ ਅਤੇ ਅੱਜ ਦੀ ਡੇਟ ਵਿੱਚ 150 ਤੋਂ ਲੈ ਕੇ 175 ਤੱਕ ਮੈਂਬਰ ਸਾਡੇ ਕਲੱਬ ਵਿੱਚ ਹੈਗੇ ਨੇ। ਅਡਲਟਸ ਕਹਿ ਲਓ, ਕਿਡਸ ਕਹਿ ਲਓ, ਅਤੇ ਅਸੀਂ ਵੱਖ-ਵੱਖ ਪ੍ਰੋਗਰਾਮਸ ਔਰਗਨਾਈਜ਼ ਕਰਦੇ ਹਾਂ। ਅਤੇ ਜਿਹੜਾ ਸਾਡਾ ਹੁਣ ਸਭ ਤੋਂ ਵੱਡਾ ਟੂਰਨਾਮੈਂਟ ਹੈਗਾ ਸਰੀ ਓਪਨ, ਜਿਹੜਾ ਫਿਲਹਾਲ ਚੱਲਦਾ ਪਿਆ, 31 ਜੁਲਾਈ ਸ਼ੁਰੂ ਹੋਇਆ ਸੀਗਾ ਜੀ ਤੇ ਇਹਨੇ ਖਤਮ ਹੋਣਾ ਹੈਗਾ ਆਉਣ ਵਾਲੇ ਐਤਵਾਰ 10 ਅਗਸਤ ਨੂੰ। ਤੇ ਇਹ ਬਿਲਕੁਲ ਹੀ ਜਿਕਨ ਤੁਸੀਂ ਕਹਿ ਸਕਦੇ ਹੋ ਕਿ ਵੈਸਟਰਨ ਕੈਨੇਡਾ ਦਾ ਸਭ ਤੋਂ ਵੱਡਾ ਟੂਰਨਾਮੈਂਟ ਬਣ ਚੁੱਕਿਆ ਹੈ, ਪ੍ਰਾਈਜ਼ ਮਨੀ ਦੀ ਅਸੀਂ ਗੱਲ ਕਰੀਏ ਤਾਂ।
ਜੀ ਬਿਲਕੁਲ, ਉਸ ਦੇ ਬਾਬਤ ਵੀ ਆਪਾਂ ਅਗਾਂਹ ਚੱਲ ਕੇ ਗੱਲਬਾਤ ਕਰਦੇ ਹਾਂ ਤੇ ਪਰ ਨਾਲ ਦੀ ਨਾਲ ਮੈਂ ਸਵਾਗਤ ਕਰਨਾ ਚਾਹੂੰਗੀ, ਲਾਰੈਂਸ ਜੀ ਇਸ ਵਕਤ ਸਾਡੇ ਨਾਲ ਨੇ। Lawrence, we welcome you in our studio.
Thank you very much. Thanks for having us.
Thank you so much. Thank you for being here. So, would Punjabi and Hindi or English Just English would be good.
My pleasure. Thank you. Just English only. Yes. Punjabi, I know a few words, but not enough to converse. <laughs>
<laughs> Yeah. So, Lawrence, tell me a little bit about how did you get associated with the club?
Yes, my family is good friends with the organizers, particularly Amarjeet Sandhu. So he approached me to come join the club and help facilitate the events taking place, as Pavan mentioned, between July 31st and August 10. So I was the host for the opening ceremony that took place last Friday. And I've been attending every day, helping how I can. And I'm just really thrilled to be part of this organization that's really giving back to the community and providing people the opportunity to get together, play tennis, and have fun.
Of course, of course.
Yeah.
And also, if you could tell, what is your designation? How are you associated with the players in the tennis club? Like, are you a coach or what's your role?
I'm just a general member, and I'm just volunteering however I can, yes.
Wonderful, wonderful.
And then just hosting MC duties.
And how did you develop your interest in tennis? Because there are lots and lots and lots of sports, but then tennis is very different, and it's played with quite a technique. It's played with mind and energy at the same time. You have to be very present in the moment. So how did you get associated with tennis?
I'm just starting to learn now, actually. So Amarjeet, he's been playing for a while.
Wonderful. Nice.
And then because of his encouragement, I've decided to pursue tennis and start playing now, actually.
Wonderful.
Yeah, there's never any moment in time where you can be too late entering a sport. I just turned 30 and I feel like I want to try something new.
Absolutely. <laughs> Why not? ਜੀ ਬਿਲਕੁਲ ਜੀ, ਕਿਉਂਕਿ ਕੁਝ ਵੀ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਚਾਹੇ ਉਹ ਖੇਡ ਹੋਵੇ, ਚਾਹੇ ਤੁਹਾਡੀ ਕਲਾ ਦੇ ਵਿੱਚ ਤੁਸੀਂ ਕੁਝ ਨਿਖਾਰ ਲਿਆਉਣਾ ਹੋਵੇ। ਬਿਲਕੁਲ ਲਾਰੈਂਸ ਜੀ ਨੇ ਸਹੀ ਕਿਹਾ ਕਿ ਉਹ ਇਸ ਵਕਤ ਇਸ ਕਲੱਬ ਦੇ ਨਾਲ ਜੁੜੇ ਹੋਏ ਆ ਤੇ ਇਸ ਤਰ੍ਹਾਂ ਜੁੜੇ ਹੋਏ ਆ ਕਿ ਹਲੇ ਵੀ ਉਹ ਆਪਣੀ ਸਿਖਲਾਈ ਪ੍ਰਾਪਤ ਕਰ ਰਹੇ ਆ ਤੇ ਦੂਸਰਿਆਂ ਨੂੰ ਉਤਸ਼ਾਹਿਤ ਕਰ ਰਹੇ ਆ ਕਿ ਉਹ ਵੀ ਇਸ ਕਲੱਬ ਦੇ ਨਾਲ ਜੁੜਨ। ਅੱਛਾ ਪਵਨ ਜੀ, ਵਾਪਸ ਤੁਹਾਡੇ ਵੱਲ ਆਉਂਦੇ ਆ। ਤੁਸੀਂ ਜਦੋਂ ਲਾਰੈਂਸ ਜੀ ਨਾਲ ਆਪਾਂ ਗੱਲਬਾਤ ਕੀਤੀ ਸੀਗੀ, ਉਸ ਤੋਂ ਪਹਿਲਾਂ ਕਹਿ ਰਹੇ ਸੀਗੇ ਕਿ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਸਾਰੇ ਕੈਸ਼ ਪ੍ਰਾਈਜ਼ ਰੱਖੇ ਹੋਏ ਆ। ਸੋ ਉਹਦੇ ਬਾਬਤ ਤੁਸੀਂ ਜ਼ਰੂਰ ਦੱਸੋ, ਕਿਉਂਕਿ ਜਦੋਂ ਕੋਈ ਵੀ ਸ਼ਖਸ, ਕੋਈ ਵੀ ਖਿਡਾਰੀ ਮਿਹਨਤ ਕਰਦਾ ਹੈ ਤੇ ਜੇ ਉਹਦੇ ਵਿੱਚ ਹੱਲਾਸ਼ੇਰੀ ਦੇਣ ਲਈ, ਉਤਸ਼ਾਹਿਤ ਕਰਨ ਲਈ, ਇਨਕਰੇਜਮੈਂਟ ਲਈ ਕੁਛ ਨਾ ਹੋਵੇ ਤੇ ਫਿਰ ਕਈ ਵਾਰੀ ਹੋ ਜਾਂਦਾ ਵੀ ਚਲੋ ਥੋੜ੍ਹੀ ਦੇਰ ਆਪਾਂ ਇਹ ਖੇਡ ਲੈਂਦੇ ਹਾਂ ਤੇ ਫਿਰ ਹਟ ਜਾਂਗੇ। ਸੋ ਇਹਦੇ ਬਾਬਤ ਦੱਸੋ ਜੀ।
ਹਾਂਜੀ, ਇਹ ਸਾਡੇ ਕਲੱਬ ਜਿਹੜਾ ਹੈਗਾ ਜੀ, ਇਹ ਨਾਟ ਫਾਰ ਪ੍ਰੋਫਿਟ ਆਰਗੇਨਾਈਜੇਸ਼ਨ ਹੈਗਾ ਤੇ Tennis ਮੈਂ ਕਹਿ ਦੇਵਾਂ ਲਵੀ ਜੀ ਕਿ ਬੜੀ ਐਕਸਪੈਂਸਿਵ ਗੇਮ ਹੈਗੀ ਹੈ ਤੇ ਸਾਡਾ ਟੀਚਾ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਤੇ ਅਡਲਟਸ ਨੂੰ ਇਹ ਅਫੋਰਡੇਬਲ ਬਣਾਈਏ। ਤੇ ਸਾਨੂੰ ਪਤਾ ਹੈ ਕਿ ਜਦੋਂ ਅਸੀਂ ਸਰੀ ਓਪਨ ਵਰਗਾ ਟੂਰਨਾਮੈਂਟ ਆਰਗੇਨਾਈਜ਼ ਕਰ ਰਹੇ ਹਾਂ, ਉੱਚ ਕੋਟੀ ਦੇ ਖਿਡਾਰੀ ਆਉਂਦੇ ਨੇ। ਤੁਹਾਨੂੰ ਸੁਣ ਕੇ ਬੜੀ ਖੁਸ਼ੀ ਹੋਗੀ ਕਿ ਅੱਜ ਇਹ ਟੂਰਨਾਮੈਂਟ ਖੇਡਣ ਵਾਸਤੇ ਐਤਕੀ ਤਕਰੀਬਨ 680 ਪਲੇਅਰ ਆਏ ਨੇ ਜੀ, ਲੋਅਰ ਮੇਨਲੈਂਡ ਤੋਂ ਵੀ ਔਰ ਵੱਖ-ਵੱਖ ਪ੍ਰੋਵਿੰਸਸ ਤੋਂ ਵੀ ਤੇ ਯੂਐਸ ਤੋਂ ਵੀ ਪਲੇਅਰ ਆ ਕੇ ਖੇਡ ਰਹੇ ਨੇ। ਤੇ ਜਿਹੜੇ ਸਾਡੇ ਉੱਚ ਕੋਟੀ ਦੇ ਖਿਡਾਰੀ ਨੇ, ਸਾਨੂੰ ਪਤਾ ਹੈ ਕਿ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਹੈ ਤੇ ਕਿੰਨਾ ਉਹਨਾਂ ਵੱਲ ਟ੍ਰੇਨਿੰਗ ਦੇ ਪਿੱਛੇ ਪੈਸਾ ਲੱਗਿਆ ਹੋਣਾ ਇਸ ਮੁਕਾਮ ਤੱਕ ਪਹੁੰਚਣ ਵਾਸਤੇ। ਤੇ ਸਾਡੀ ਇਹੀ ਸੋਚ ਹੁੰਦੀ ਹੈ ਕਿ why not give it back to the players, ਤਾਂ ਕਿ ਉਹ ਆਪਣੇ Tennis ਵਿੱਚ ਫਿਰ ਰੀਇਨਵੈਸਟ ਕਰ ਸਕਣ।
Of course.
ਤੇ ਸਾਡੇ ਜਿਹੜੇ ਹੈਗੇ ਨੇ ਇਸ ਸਰੀ ਓਪਨ ਟੂਰਨਾਮੈਂਟ ਦੇ ਵਿੱਚ 31 ਇਵੈਂਟ ਹੋ ਰਹੇ ਨੇ ਜੀ, ਜਿਹਦੇ 'ਚ ਸਭ ਤੋਂ ਟੌਪ ਦੇ ਇਵੈਂਟ ਹੈਗੇ ਨੇ ਓਪਨ ਕੈਟੇਗਰੀ ਜਿਹਨੂੰ ਅਸੀਂ ਕਹਿੰਦੇ ਆ, ਜਿਹਦੇ 'ਚ ਸਭ ਤੋਂ ਹਾਈਐਸਟ ਰੈਂਕ ਪਲੇਅਰਸ ਆ ਰਹੇ ਨੇ ਖੇਡਣ ਵਾਸਤੇ। ਤੇ ਕੈਨੇਡਾ ਦੇ ਵਿੱਚ ਟੌਪ 100 ਦੇ ਵਿੱਚੋਂ ਤਕਰੀਬਨ 20 ਤੋਂ 25 ਪਲੇਅਰ ਇਸ ਟੂਰਨਾਮੈਂਟ ਵਿੱਚ ਆ ਕੇ ਹਿੱਸਾ ਲੈ ਰਹੇ ਨੇ। ਤੇ ਜਿਹੜਾ ਪੂਰਾ ਕੈਸ਼ ਪੂਲ ਪ੍ਰਾਈਜ਼ ਹੈਗਾ, 45,000 ਤੋਂ ਉੱਤੇ ਹੈਗਾ ਜੀ। ਸਾਰੇ ਇਵੈਂਟਸ ਦੇ ਵਿੱਚ ਅਸੀਂ ਪਲੇਅਰਾਂ ਨੂੰ ਕੁਛ ਨਾ ਕੁਛ ਦੇ ਰਹੇ ਹਾਂ। ਬਾਕੀ ਸਾਰੇ ਜਿਹੜੇ ਟੂਰਨਾਮੈਂਟ ਹੁੰਦੇ ਨੇ, ਉਹ ਖਾਲੀ ਓਪਨ ਕੈਟਾਗਰੀ ਦੇ ਵਿਨਰਸ ਔਰ ਰਨਰਸ ਅਪ ਨੂੰ ਪੈਸੇ ਦਿੰਦੇ ਨੇ, ਲੇਕਿਨ ਅਸੀਂ ਸਾਰੇ ਹੀ ਇਵੈਂਟਸ ਦੇ ਵਿਨਰਸ ਔਰ ਰਨਰਸ ਅਪ ਨੂੰ ਕੁਛ ਨਾ ਕੁਛ ਦੇ ਰਹੇ ਹਾਂ।
ਵੰਡਰਫੁਲ.
ਤੇ ਸਾਡੇ ਜਿਹੜੇ ਸਭ ਤੋਂ ਉੱਪਰ ਵਾਲੀ ਕੈਟਾਗਰੀ ਹੈ, ਓਪਨ ਕੈਟਾਗਰੀ, ਉਸ ਦੇ ਵਿੱਚ ਦੋਨੋਂ men's and women's equal prize money ਰੱਖੀ ਹੋਈ ਹੈ ਜੀ। ਜਿਹੜਾ ਚੈਂਪੀਅਨ ਬਣੇਗਾ, $7100 ਉਹਨਾਂ ਨੂੰ ਇਨਾਮ ਮਿਲੇਗਾ ਜੀ। ਤੇ ਇਹ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਬਿਨਾਂ ਕੋਈ ਵੱਡੇ ਸਪਾਂਸਰਾਂ ਦੇ ਵੀ ਬਾਵਜੂਦ ਅਸੀਂ ਇਹ ਕੈਸ਼ ਪੂਲ ਪ੍ਰਾਈਜ਼ ਆਰਗੇਨਾਈਜ਼ ਕਰ ਸਕਿਆ ਔਰ ਇਹਦਾ ਸਾਰਾ ਸਿਹਰਾ ਸਾਡੇ ਕਲੱਬ ਮੈਂਬਰਾਂ, ਸਾਡੇ ਸਪੋਰਟਰਸ ਜਿਹੜੇ ਕਮਿਊਨਿਟੀ ਵਿੱਚ ਹੈ, ਜਿਹੜੇ ਖੇਡਾਂ ਪ੍ਰਤੀ ਦਿਲਚਸਪੀ ਰੱਖਦੇ ਨੇ, ਉਹਨਾਂ ਵੱਲੋਂ ਸਾਰੀ ਇਹ ਡੋਨੇਸ਼ਨਸ ਆਉਂਦੀਆਂ ਨੇ ਜੀ, ਜਿਹਦੇ ਪਿੱਛੇ ਅਸੀਂ ਇੰਨਾ ਵੱਡਾ ਕੈਸ਼ ਪੂਲ ਪ੍ਰਾਈਜ਼ ਇਕੱਠਾ ਕਰ ਸਕੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਜਿਹੜਾ ਵੀ ਪੈਸਾ ਐਂਟਰੀ ਫੀ ਰਾਹੀਂ, ਵੱਖ-ਵੱਖ ਥਾਵਾਂ ਰਾਹੀਂ ਇਕੱਠਾ ਹੁੰਦਾ ਟੂਰਨਾਮੈਂਟ ਦੇ ਵਿੱਚ, ਇਹ ਕਿਉਂ ਨਾ ਵਾਪਸ ਪਲੇਅਰਾਂ ਨੂੰ ਦਿੱਤਾ ਜਾਵੇ, ਵਾਪਸ ਸਪੋਰਟ ਵਿੱਚ ਪਾਇਆ ਜਾਵੇ। ਤੇ ਸਾਰੀ ਜਿਹੜੀ ਥਾਟ ਪ੍ਰੋਸੈਸ ਹੈਗੀ ਹੈ, ਉਹਦੇ ਪਿੱਛੇ ਇਹ ਹੈਗੀ ਹੈ ਜੀ ਸਾਡੇ Newton tennis club.
So, Lawrence, next question is for you, and this is related to the kids program. So, is there any special kids program in the Newton Tennis Club?
Yes, absolutely. So the impact of the Newton Tennis Club extends beyond just the Surrey Open tournament. There's a program called the Young Aces, which provides lessons to children between the ages of 6 and 16 so that they can hone their skills and improve in their tennis abilities. They are under the tutelage of very qualified and incredible coaches. And as Pavan mentioned, Newton Tennis is a nonprofit organization. So it wants to make tennis accessible and affordable for families.
Of course.
So the club is proud to offer lessons for only $10 per session, which take place every Monday and Wednesday at the Newton Athletic Park. I believe between 6 to 8 p.m. in the evening.
So it's something I really encourage families to enroll their kids in. They can really build their tennis skills and meet other like-minded people and just have a healthy lifestyle.
Of course, absolutely. ਤੁਸੀਂ ਪਵਨ ਜੀ, ਤੁਸੀਂ ਕੁਛ ਇਹਦੇ ਵਿੱਚ ਸ਼ਾਮਿਲ ਕਰਨਾ ਚਾਹੁੰਦੇ ਹੋ?
ਹਾਂਜੀ, ਇਹ ਜਿਹੜਾ ਯੰਗ ਏਸਸ ਪ੍ਰੋਗਰਾਮ ਬੱਚਿਆਂ ਲਈ ਜੀ, ਇਹ ਬੜਾ ਸਾਡੇ ਦਿਲ ਦੇ ਕਰੀਬ ਪ੍ਰੋਗਰਾਮ ਹੈਗਾ ਜੀ ਨਿਊਟਨ Tennis ਕਲੱਬ ਦੇ। ਅੱਜ ਦੀ ਡੇਟ ਦੇ ਵਿੱਚ ਤਕਰੀਬਨ 50 ਬੱਚੇ ਸਾਡੇ ਕੋਲ ਟ੍ਰੇਨਿੰਗ ਲੈ ਰਹੇ ਨੇ ਜੀ ਵੱਖ-ਵੱਖ ਲੈਵਲਸ ਦੇ, ਤੇ ਜਿਕਨ ਲਾਰੈਂਸ ਪਾਜੀ ਨੇ ਕਿਹਾ ਕਿ ਸਾਡੇ ਕੁਆਲੀਫਾਈਡ ਕੋਚਸ ਦੇ ਰਾਹੀਂ ਉਹ ਟ੍ਰੇਨਿੰਗ ਲੈ ਰਹੇ ਨੇ, ਤੇ ਇਹ 50 ਬੱਚਿਆਂ ਵਿੱਚੋਂ 4-5 ਬੱਚੇ ਇਹੋ ਜਿਹੇ ਨੇ ਜੋ ਆਲਰੇਡੀ ਕੰਪੀਟੀਟਿਵਲੀ ਖੇਡ ਰਹੇ ਨੇ ਔਰ ਮੱਲਾਂ ਮਾਰ ਰਹੇ ਨੇ ਜੀ ਵੱਖ-ਵੱਖ ਟੂਰਨਾਮੈਂਟ ਦੇ ਵਿੱਚ ਆਪਣੀ ਏਜ ਕੈਟਾਗਰੀਜ਼ ਦੇ ਵਿੱਚ। ਤੇ ਜਿਕਨ ਇਹਨਾਂ ਨੇ ਕਿਹਾ ਕਿ Tennis ਨੂੰ ਅਸੀਂ ਐਕਸੈਸਿਬਲ ਬਣਾਉਣਾ ਹੈਗਾ, ਤੇ ਅਸੀਂ ਜੋ ਰੇਟ ਤੇ ਆਫਰ ਕਰਦੇ ਹਾਂ $10 ਪਰ ਆਵਰ, ਇਹ ਤੁਹਾਨੂੰ ਕਿੱਥੇ ਵੀ ਸੁਣਨ ਨੂੰ ਨਹੀਂ ਮਿਲੇਗਾ। ਤੇ ਸਾਡਾ ਮੇਨ ਟੀਚਾ ਇਹ ਕਿ ਵੱਧ ਤੋਂ ਵੱਧ ਬੱਚੇ ਆ ਕੇ ਖੇਡਣ Tennis, ਕਿਉਂਕਿ ਸਪੋਰਟ ਤੁਹਾਨੂੰ ਖੇਡਣ ਤੋਂ ਇਲਾਵਾ ਬਹੁਤ ਕੁਝ ਸਿਖਾਉਂਦਾ ਹੈ ਜੀ ਜ਼ਿੰਦਗੀ ਦੇ ਵਿੱਚ, interpersonal skills, discipline, time management, ਬਹੁਤ ਕੁਝ ਸਿਖਾਉਂਦਾ ਹੈ ਜੀ। ਤੇ ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਬੱਚੇ ਆ ਕੇ ਹਿੱਸਾ ਲੈਣ ਔਰ ਇਹ ਪ੍ਰੋਗਰਾਮ ਅਸੀਂ ਬੜੇ ਦੂਰਅੰਦੇਸ਼ੀ ਨਾਲ ਤਿਆਰ ਕੀਤਾ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਅਗਲੇ 4-5 ਸਾਲਾਂ ਤੋਂ ਬਾਅਦ ਸਾਡੇ ਕੋਲ ਇੰਨੇ ਜ਼ਿਆਦਾ ਖਿਡਾਰੀ ਨਿਕਲਣ ਕਿ ਸਾਡੀ ਕਮਿਊਨਿਟੀ ਨੂੰ ਜਾ ਕੇ ਰੈਪਰੈਜ਼ੈਂਟ ਕਰਨ। ਮੇਰੀ ਬੇਟੀ ਵੀ ਖੇਡਦੀ ਹੈ ਜੀ ਫਿਲਹਾਲ ਏਜ ਗਰੁੱਪ ਦੇ ਵਿੱਚ। ਜਦੋਂ ਅਸੀਂ ਜਾਂਦੇ ਹਾਂ, ਅਸੀਂ ਦੇਖਦੇ ਹਾਂ ਕਿ ਸਾਡੇ ਕਮਿਊਨਿਟੀ ਦੇ ਬੱਚਿਆਂ ਦੀ ਘਾਟ ਹੈਗੀ ਬੜੀ Tennis ਦੇ ਵਿੱਚ ਨਾ। ਤੇ ਸਾਡਾ ਸੁਪਨਾ ਇਹ ਹੈ ਕਿ 4-5 ਸਾਲ ਡਾਊਨ the line ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬੱਚੇ ਜਾ ਕੇ ਕੰਪੀਟ ਕਰਨ, ਆਪਣਾ ਨਾਮ, ਆਪਣੇ ਮਾਪਿਆਂ ਦਾ ਨਾਮ, ਸਾਡੇ ਕਲੱਬ ਦਾ ਨਾਮ ਵੀ ਰੋਸ਼ਨ ਕਰਨ।
ਬਿਲਕੁਲ। ਅੱਛਾ ਪਵਨ ਜੀ, ਵੈਸੇ ਮੇਰਾ ਉਤਸੁਕਤਾ ਵਾਲਾ ਇੱਕ ਸਵਾਲ ਹੈ, ਇਹ ਉਹੀ ਕਿ ਇਸ ਕਲੱਬ ਦੇ ਵਿੱਚ ਕੀ ਕੋਈ ਉਮਰ ਦੀ ਰਿਸਟ੍ਰਿਕਸ਼ਨ ਹੈ ਕਿ ਇਸ ਉਮਰ ਦੇ ਹੀ ਲੋਕ ਆ ਸਕਦੇ ਆ ਜਾਂ ਫਿਰ ਹਰ ਉਮਰ ਦੇ ਤੁਸੀਂ ਇੱਕ ਵਰਗ ਬਣਾਏ ਹੋਏ?
ਬਿਲਕੁਲ ਨਹੀਂ ਜੀ, ਸਾਡੇ ਕੋਲ 70 ਉਮਰ ਦੇ ਵੱਧ ਵੀ ਮੈਂਬਰ, 70 ਉਮਰ ਦੇ ਵੱਧ ਤੋਂ ਵੀ ਮੈਂਬਰ ਹੈਗੇ ਨੇ ਜੀ, ਜੋ ਹੁਣ ਤੱਕ Tennis ਖੇਡੀ ਜਾ ਰਹੇ ਨੇ, all for the love of the game ਜਿਹਨੂੰ ਆਪਾਂ ਕਹਿੰਦੇ ਆ। ਕੋਈ ਏਜ ਰਿਸਟ੍ਰਿਕਸ਼ਨ ਨਹੀਂ ਹੈ ਜੀ। ਹਾਂ, ਬੱਚਿਆਂ ਵਿੱਚ ਅਸੀਂ 6 ਸਾਲ ਤੋਂ ਲੈਣਾ ਸ਼ੁਰੂ ਕਰਦੇ ਹਾਂ, ਕਿਉਂਕਿ 6 ਸਾਲ ਤੋਂ ਘੱਟ ਜਿਹੜਾ ਬੱਚਾ ਹੁੰਦਾ ਉਹਨੂੰ ਰੈਕਟ ਫੜ ਕੇ ਸੰਭਾਲਣਾ ਥੋੜ੍ਹਾ ਔਖਾ ਹੋ ਜਾਂਦਾ ਜੀ। ਲੇਕਿਨ 6 ਸਾਲ ਤੋਂ ਬਾਅਦ ਨੋ ਏਜ ਰਿਸਟ੍ਰਿਕਸ਼ਨ ਜੀ। ਕੋਈ ਵੀ Tennis ਪ੍ਰੇਮੀ ਹੈਗਾ, ਕੋਈ ਵੀ ਸਿੱਖਣਾ ਚਾਹੁੰਦਾ ਹੈ, it's never too late. ਸਾਰੇ ਜੀ ਆਇਆਂ ਨੂੰ ਅਸੀਂ ਕਹਿੰਦੇ ਹਾਂ ਜੀ।
ਜੀ। ਅੱਛਾ, ਇੱਕ ਤੁਸੀਂ ਜ਼ਿਕਰ ਕਰ ਰਹੇ ਸੀ ਬ੍ਰੇਕ ਦੇ ਦੌਰਾਨ ਕਿ ਫੂਡ ਡਰਾਈਵ ਤੁਸੀਂ ਹਰ ਸਾਲ ਕਰਦੇ ਹੋ, ਤੇ ਉਹਦੇ ਬਾਬਤ ਦੱਸੋ ਵੀ ਕਿਸ ਤਰ੍ਹਾਂ ਦੀ ਇਹ ਫੂਡ ਡਰਾਈਵ ਹੁੰਦੀ ਆ ਜਾਂ ਕਿਹੜੇ ਸਾਲ ਦੇ ਕਿਹੜੇ ਮਹੀਨੇ ਦੇ ਵਿੱਚ ਹੁੰਦੀ, ਕਦੋਂ ਕੁ ਹੁੰਦੀ ਹੈ ਤੇ ਕਿਵੇਂ ਤੁਸੀਂ ਇਹਨੂੰ ਆਰਗੇਨਾਈਜ਼ ਕਰਦੇ ਹੋ?
ਹਾਂਜੀ, ਇਹ ਹੋਰ ਇੱਕ ਸਾਡਾ ਉਪਰਾਲਾ ਹੈਗਾ ਜੀ ਜੋ ਪਿਛਲੇ 6 ਸਾਲ ਤੋਂ ਅਸੀਂ ਚਲਾ ਰਹੇ ਹੈਗੇ ਹਾਂ। ਇਹ 2020 ਵਿੱਚ ਅਸੀਂ ਪਹਿਲੀ ਵਾਰੀ ਸ਼ੁਰੂ ਕੀਤਾ ਸੀਗਾ ਜੀ। ਤੁਸੀਂ ਜਾਣਦੇ ਹੋ ਉਸ ਵੇਲੇ ਕੋਵਿਡ ਦੀ ਮਹਾਮਾਰੀ ਚੱਲ ਰਹੀ ਸੀਗੀ ਤੇ ਲੋਕਾਂ ਨੂੰ ਸਪਲਾਈਜ਼ ਜਿਹੜੇ ਹੈਗੇ ਨੇ ਗਰੋਸਰੀਜ਼ ਦੀ, ਵੱਖ-ਵੱਖ ਚੀਜ਼ਾਂ ਦੀ ਬੜੀ ਘਾਟ ਸੀਗੀ ਜੀ। ਤੇ ਸਾਡੇ ਕਲੱਬ ਦੇ ਜਿਹੜੇ ਐਗਜ਼ੈਕਟਿਵ ਮੈਂਬਰ ਸੀਗੇ, ਸਿਰਮੌਰ ਸਾਡੇ ਪ੍ਰਧਾਨ ਸਾਹਿਬ, ਉਪ ਪ੍ਰਧਾਨ ਸਾਹਿਬ ਤੇ ਬਾਕੀ ਐਗਜ਼ੈਕਟਿਵ ਮੈਂਬਰਾਂ ਦੇ ਦਿਮਾਗ 'ਚ ਆਈਡੀਆ ਆਇਆ ਕਿਉਂ ਨਾ ਅਸੀਂ ਫੂਡ ਡਰਾਈਵ ਆਰਗੇਨਾਈਜ਼ ਕਰੀਏ ਜਿੱਥੇ ਮੈਂਬਰਸ ਆ ਕੇ ਫੂਡ ਆਈਟਮਸ ਡੋਨੇਟ ਕਰਨ। ਨਾ ਸਿਰਫ ਮੈਂਬਰਸ, ਕਮਿਊਨਿਟੀ ਦੇ ਵੱਖ-ਵੱਖ ਅਦਾਰਿਆਂ ਤੋਂ ਬੰਦੇ ਆਉਣ ਔਰ ਡੋਨੇਟ ਕਰਨ ਡਰਾਈ ਫੂਡ ਆਈਟਮ, ਜਿਹੜੇ ਨਾਨ ਪੈਰਿਸ਼ੇਬਲ ਫੂਡ ਆਈਟਮਸ ਕਹਿੰਦੇ ਆ।
ਤੇ ਅਸੀਂ ਸਰੀ ਦੇ ਵੱਖ-ਵੱਖ ਫੂਡ ਬੈਂਕਸ ਨੂੰ ਕਿਉਂ ਨਾ ਡੋਨੇਟ ਕੀਤੀ ਜਾਵੇ। ਸਾਨੂੰ ਸੇਵਾ ਕਰਨ ਦੀ ਗੁੜਤੀ ਤੇ ਸਾਡੀ ਗੁਰੂ ਸਾਹਿਬਾਨ ਵਾਲੋਂ ਕੋਲੋਂ ਮਿਲੀ ਹੈ ਜੀ। ਤੇ ਕਿਉਂ ਨਾ ਉਸ ਚੀਜ਼ ਨੂੰ ਅਸੀਂ ਪ੍ਰੈਕਟੀਕਲੀ ਤੌਰ ਤੇ ਨਿਊਟਨ Tennis ਕਲੱਬ ਰਾਹੀਂ ਲਿਆਂਦਾ ਜਾਵੇ। ਉਹਦੇ ਪਿੱਛੇ ਇਹੀ ਸੋਚ ਸੀਗੀ। ਤੇ ਹੁਣ 6 ਸਾਲ ਹੋ ਗਏ ਨੇ ਲਵੀ ਜੀ ਇਹ ਫੂਡ ਡਰਾਈਵ ਨੂੰ ਚਲਾਉਂਦੇ ਹੋਏ, ਤੇ ਵੱਖ-ਵੱਖ ਸਰੀ ਦੇ ਫੂਡ ਡਰਾਈਵਸ ਤੋਂ ਅਸੀਂ ਇੰਨਾ ਸਾਰਾ ਕੰਟਰੀਬਿਊਟ ਕਰ ਚੁੱਕੇ ਹਾਂ, ਉਹ ਵੀ ਕਮਿਊਨਿਟੀ ਦੇ ਸਹਿਯੋਗ ਨਾਲ, ਸਾਡੇ ਮੈਂਬਰਸ ਦੇ ਸਹਿਯੋਗ ਨਾਲ। ਤੇ ਇਹ ਜੂਨ ਦੇ ਪਹਿਲੇ ਹਫਤੇ ਵਿੱਚ ਹੁੰਦੀ ਹੈ ਜੀ। ਜੂਨ ਦਾ ਜਿਹੜਾ ਪਹਿਲਾ ਸੰਡੇ ਹੁੰਦਾ, ਉਸ ਦੇ ਦੌਰਾਨ ਇਹ ਫੂਡ ਡਰਾਈਵ ਆਰਗੇਨਾਈਜ਼ ਹੁੰਦੀ ਹੈ ਜੀ। ਇੱਕ ਤਰੀਕੇ ਤੋਂ ਸਾਡੇ ਵੱਲੋਂ ਇਹ ਉਨ ਸਾਰੇ ਪਰਿਵਾਰਾਂ ਸ਼ਹੀਦਾਂ ਨੂੰ ਵੀ ਸ਼ਰਧਾਂਜਲੀ ਹੈ ਜੀ, ਕਿਉਂਕਿ ਅਸੀਂ ਜਾਣਦੇ ਹਾਂ ਇੰਨੇ ਸਾਲ ਪਹਿਲੇ ਜੂਨ ਦੇ ਪਹਿਲੇ ਹਫਤੇ 'ਚ ਕੀ ਵਾਪਰਿਆ ਸੀਗਾ। ਤੇ ਉਸ ਦੇ ਪਿੱਛੇ ਇਹ ਵੀ ਮਕਸਦ ਹੈਗਾ ਜੀ। ਤੇ ਐਤਕੀ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ 1100 ਟਨ ਤੋਂ ਵੀ ਜ਼ਿਆਦਾ ਫੂਡ ਅਸੀਂ ਡੋਨੇਟ ਕੀਤਾ ਹੈਗਾ ਸਰੀ ਦੇ 2-3 ਫੂਡ ਬੈਂਕਸ ਨੂੰ, ਜਿਨ੍ਹਾਂ ਨੇ ਲੋੜਵੰਦਾਂ ਨੂੰ ਇਹ ਸਮਾਨ ਪਹੁੰਚਾਇਆ ਤੇ ਉਹਨਾਂ ਦੀ ਮਦਦ ਕੀਤੀ ਹੈ ਜੀ। ਤੇ ਸਾਡੇ ਜਿਹੜੇ ਹਲਕੇ ਦੇ ਮੈਂਬਰ ਆਫ ਪਾਰਲੀਮੈਂਟ ਵੀ ਸੀਗੇ, ਉਹ ਐਤਕੀ ਫੂਡ ਡਰਾਈਵ ਵਿੱਚ ਆਏ ਸੀਗੇ ਜੀ ਸ਼ਮੂਲੀਅਤ ਕਰਨ ਵਾਸਤੇ, ਤੇ ਅਗਲੇ ਹਫਤੇ ਉਹਨਾਂ ਨੇ ਜਾਣਾ ਸੀਗਾ, ਤੇ ਸਾਡੇ ਵਾਸਤੇ ਬੜੀ ਹੀ ਮਾਣ ਵਾਲੀ ਗੱਲ ਸੀਗੀ, ਉਹਨਾਂ ਨੇ ਇਸ ਫੂਡ ਡਰਾਈਵ ਤੇ ਸਾਡੇ ਕਲੱਬ ਦਾ ਜ਼ਿਕਰ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਕੀਤਾ ਸੀਗਾ
ਜੀ। ਵੰਡਰਫੁਲ, ਬਹੁਤ ਵੱਡੀ ਗੱਲ ਹੈ ਜੀ।
ਸਾਰੇ ਦੇਸ਼ ਨੂੰ ਸਾਡੇ ਕਲੱਬ ਦੇ ਬਾਰੇ ਇਸ ਦੇ ਰਾਹੀਂ ਪਤਾ ਲੱਗਿਆ ਸੀਗਾ ਜੀ। ਤੇ ਇਹ ਸਾਰੇ ਜਿਹੜੇ ਪ੍ਰੋਗਰਾਮ ਨੇ, Surrey Open, Young Aces program, food drive, ਇਹ ਸਾਨੂੰ ਸਾਰਾ ਸਾਲ ਉਤਸ਼ਾਹਿਤ ਰੱਖਦੇ ਨੇ ਤੇ ਸਾਨੂੰ ਯਾਦ ਦਿਲਾਉਂਦੇ ਰਹਿੰਦੇ ਨੇ ਕਿ ਨਾ ਕਿ ਅਸੀਂ ਖੇਡ ਖੇਲਣਾ ਹੈ, ਨਾ ਕਿ ਖੇਡ ਸਿਖਾਉਣਾ ਹੈ, ਬਲਕਿ ਕਮਿਊਨਿਟੀ ਨੂੰ ਅਸੀਂ ਕਿਸ ਤਰ੍ਹਾਂ ਵਾਪਸ ਕਰਨਾ ਹੈ, ਜਿੰਨਾ ਵੀ ਸਾਡੇ ਕੋਲ ਹੁੰਦਾ ਹੈ, ਜਿੰਨਾ ਵੀ ਸਾਨੂੰ ਸਿਖਾਇਆ ਹੋਇਆ ਹੈ ਗੁਰੂ ਸਾਹਿਬਾਨ ਵਾਲਾਂ ਕੋਲੋਂ, ਤੇ ਵੰਡ ਛਕ ਕੇ ਖਾਣ ਦਾ ਜਿਹੜਾ ਸਿਧਾਂਤ ਹੈਗਾ, ਉਹਦੇ ਉੱਤੇ ਅਸੀਂ ਖਰੇ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ ਜੀ, ਬਹੁਤ ਸੋਹਣੇ ਤੁਸੀਂ ਤਰੀਕੇ ਦੇ ਨਾਲ ਹੀ ਆਪਣੀ ਭਾਵਨਾਵਾਂ ਨੂੰ ਸਾਰਿਆਂ ਦੇ ਸਾਹਮਣੇ ਰੱਖਿਆ, ਫਲਸਫਾ ਬੜੇ ਸੋਹਣੇ ਤਰੀਕੇ ਨਾਲ ਤੁਸੀਂ ਦੱਸਿਆ, ਤੇ ਅਸੀਂ ਆਪਣੇ ਅਦਾਰੇ ਵੱਲੋਂ ਵੀ ਜ਼ਿੰਮੇਵਾਰੀ ਸਮਝਦੇ ਹੋਏ ਜ਼ਰੂਰ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਨਿਊਟਨ ਸਰੀ ਜਿਹੜਾ ਇਹ ਕਲੱਬ ਹੈ, ਨਿਊਟਨ Tennis ਕਲੱਬ, ਇਹਦੇ ਵਿੱਚ ਜਾ ਕੇ ਸਾਰੇ ਆਪੋ ਆਪਣੇ ਬੱਚਿਆਂ ਨੂੰ ਦਾਖਲ ਜ਼ਰੂਰ ਕਰਾਉਣ, ਕਿਉਂਕਿ ਇਹ ਮੁਫਤ ਦੇ ਤਰੀਕੇ ਦੇ ਨਾਲ ਹੀ ਗੇਮ ਸਿਖਾਈ ਜਾਂਦੀ ਹੈ ਇੱਥੇ, ਕਿਉਂਕਿ ਮਹਿੰਗੀ ਗੇਮ ਹੈ। Lawrence, in the closing comments, what would you like to say?
Well, the motto of the Newton Tennis Club is "United we play, united we win." So that's a motto that really encourages a competitive philosophy, but also to extend beyond the court, because Newton Tennis Club wants to make a lasting impact also for future generations.
Of course.
And we want to really encourage camaraderie and competitive play, but also fair play.
Absolutely.
Yes.
Thank you. And Pawan ਜੀ, ਤੁਸੀਂ ਅਖੀਰਲੀ ਵਾਰੀ ਕੀ ਕਹੋਗੇ?
No worries.
ਹਾਂਜੀ ਲਵੀ ਜੀ, ਮੈਂ ਇਹ ਕਹਿਣਾ ਚਾਹਾਂਗਾ ਕਿ ਜਿੱਥੇ ਸਰੀ ਓਪਨ ਦਾ ਸਵਾਲ ਹੈ, ਅਖੀਰਲੇ 4 ਦਿਨ ਰਹਿੰਦੇ ਜੀ ਟੂਰਨਾਮੈਂਟ ਦੇ, ਕੁਆਟਰ ਫਾਈਨਲ ਸਟੇਜ ਤੇ ਸਾਰੇ ਇਵੈਂਟਸ ਪਹੁੰਚ ਚੁੱਕੇ ਨੇ, ਤੇ ਜਿੰਨੇ ਵੀ ਤੁਹਾਡੇ ਸਰੋਤੇ ਸੁਣਦੇ ਨੇ, ਅਸੀਂ ਵੱਧ ਚੜ੍ਹ ਕੇ ਹੁੰਗਾਰਾ ਦਿੰਦੇ ਹਾਂ ਕਿ ਉਹ ਆਉਣ ਸਾਡੇ ਕੋਰਟਸ ਤੇ, ਨਿਊਟਨ ਐਥਲੈਟਿਕ ਪਾਰਕ ਵਿੱਚ Tennis ਕੋਰਟਸ ਜਿਹੜੇ ਹੈਗੇ ਨੇ।
ਤੇ ਹਾਈ ਕਲਾਸ Tennis ਦਾ ਆਨੰਦ ਮਾਣਨ। ਐਤਵਾਰ ਤੱਕ ਇਹ ਮੁਕਾਬਲੇ ਚੱਲਣੇ ਨੇ ਤੇ ਉਸ ਤੋਂ ਬਾਅਦ ਖਾਸ ਕਰਕੇ ਬੱਚਿਆਂ ਨੂੰ ਲੈ ਕੇ ਆਉਣ ਦੀ ਮੈਂ ਬੇਨਤੀ ਕਰਾਂਗਾ ਜੀ, ਕਿਉਂਕਿ ਆ ਕੇ ਦੇਖਣ ਖਿਡਾਰੀ ਕਿਸ ਤਰ੍ਹਾਂ ਖੇਡਦੇ ਨੇ ਤੇ ਲੈਵਲ ਕੀ ਹੈ ਜੀ Tennis ਦਾ। ਉਹਨਾਂ ਨੂੰ ਵੀ ਉਤਸ਼ਾਹ ਮਿਲੇਗਾ, ਪ੍ਰੇਰਨਾ ਮਿਲੇਗੀ ਸਾਡੇ ਪ੍ਰੋਗਰਾਮ ਵਿੱਚ ਜੁਆਇਨ ਕਰਨ ਵਾਸਤੇ। ਤੇ ਤੁਹਾਡੇ ਕੋਈ ਵੀ ਸਰੋਤੇ ਸੁਣਦੇ ਹੋਣ, ਉਹਨਾਂ ਨੂੰ ਕੁਝ ਵੀ ਜਾਣਕਾਰੀ ਲੈਣੀ ਹੈਗੀ ਬੱਚਿਆਂ ਦੇ ਪ੍ਰੋਗਰਾਮ ਦੇ ਵਾਸਤੇ, ਉਹ newtontennisclub.ca ਸਾਡੀ ਵੈਬਸਾਈਟ ਹੈਗੀ ਹੈ, ਉੱਥੇ ਜਾ ਸਕਦੇ ਨੇ, ਸਾਰੀ ਜਾਣਕਾਰੀ ਉੱਥੇ ਪ੍ਰਾਪਤ ਹੈਗੀ ਹੈ। ਤੇ ਮੈਂ ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਅੱਜ ਬਹੁਤ ਵੱਡਾ ਧੰਨਵਾਦ ਕਰਾਂਗਾ ਜੀ, ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਕਲੱਬ ਦੇ ਬਾਰੇ ਗੱਲਾਂ ਸਾਂਝੀਆਂ ਕਰ ਸਕੀਏ ਤੇ ਐਦਾਂ ਹੀ ਅਸੀਂ ਆ ਕੇ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਜੀ।
ਬਿਲਕੁਲ ਜੀ, thank you Pawan ਜੀ ਤੇ thank you Lawrence.
Thank you very
ਸਾਡੇ ਲਈ ਬੜੇ ਮਾਣ ਵਾਲੀ ਗੱਲ ਆ। We're so proud of the moment and then we're so glad and we're honored that you got some time to come here and present your thoughts in front of our audience. So thank you. ਮੈਂ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਅਦਾ ਕਰਦੀ ਹਾਂ ਜੀ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸਬੱਬ ਬਣਿਆ, ਫਿਰ ਅਸੀਂ ਮਿਲਾਂਗੇ।